ਮੈਂ ਇੱਕ ਉਦਾਹਰਨ ਦੇਵਾਂ। ਪੜ੍ਹੇ ਲਿਖੇ ਅੱਜ ਕੱਲ੍ਹ ਮੋਬਾਈਲ ਸਾਰਿਆਂ ਕੋਲ ਹੈਗੇ ਨੇ। YouTube ਤੇ ਜਾਇਓ ਜੀ, ਪੜ੍ਹੇ ਲਿਖਿਆਂ ਨੂੰ ਬੇਨਤੀ ਕਰ ਰਿਹਾ, ਮੋਬਾਈਲ ਵਾਲਿਆਂ ਨੂੰ, ਤੇ YouTube ਤੇ ਕੱਢਿਓ ਵਾਸੂ ਭਾਰਦਵਾਜ। ਵਾਸੂ ਭਾਰਦਵਾਜ ਇੱਕ ਸਾਇੰਟਿਸਟ ਹੈ। ਗੁਰੂ ਰਾਮਦਾਸ ਜੀ ਦੀ ਪਾਵਰ ਦੀ ਗੱਲ ਕਰ ਰਿਹਾ। ਵਾਸੂ ਭਾਰਦਵਾਜ ਲਿਖ ਲਿਓ, ਬੋਲ ਕੇ ਜੇ ਕੱਢ ਲਿਓ, ਕੋਈ ਗੱਲ ਨਹੀਂ, ਕੱਢਿਓ ਨੈਟ 'ਚੋਂ ਭਾਵੇਂ ਘਰ ਜਾ ਕੇ। ਵਾਸੂ ਭਾਰਦਵਾਜ ਇੱਕ ਸਾਇੰਟਿਸਟ ਹੈ, ਉਹ ਰੱਬ ਨੂੰ ਮੰਨਦਾ ਨਹੀਂ। ਉਹਨੂੰ ਹੱਡੀਆਂ ਦਾ ਕੈਂਸਰ ਹੋ ਗਿਆ। ਨਾਸਾ, ਅਮਰੀਕਾ ਰਹਿੰਦਾ ਹੈ, ਇੰਡੀਅਨ ਹੈ, ਸੂਰਤ ਗੁਜਰਾਤ ਦਾ ਰਹਿਣ ਵਾਲਾ, ਉਹਨੂੰ ਹੱਡੀਆਂ ਦਾ ਕੈਂਸਰ ਹੋ ਗਿਆ। ਤੇ ਹੁਣ ਅਮਰੀਕਾ ਵਰਗੇ ਦੇਸ਼ ਵਿੱਚ ਤੇ ਸਾਇੰਟਿਸਟ ਦਾ ਇਲਾਜ, ਉਹਨੂੰ ਕਮੀ ਥੋੜ੍ਹੀ ਕੋਈ। ਸਾਰੇ ਪਾਸੇ ਇਲਾਜ ਕਰਵਾਇਆ, ਇਲਾਜ, ਗੱਲ ਹੀ ਨਹੀਂ ਬਣੀ, ਬਣਿਆ ਹੀ ਨਹੀਂ ਕੁਛ, ਠੀਕ ਹੀ ਨਹੀਂ ਹੋਇਆ। ਰੱਬ ਨੂੰ ਮੰਨਦਾ ਨਹੀਂ। ਆਖਰ ਉਹ ਇੰਡੀਆ ਵਾਪਸ ਆ ਗਿਆ, ਸੂਰਤ ਗੁਜਰਾਤ ਵਾਪਸ ਆ ਗਏ। ਤੇ ਲੋਕ ਆਉਂਦੇ ਨੇ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ। ਕਹਿੰਦੇ ਡਾਕਟਰਾਂ ਨੇ ਕਹਿ ਦਿੱਤਾ ਵੀ ਇਹ ਹੁਣ ਬਹੁਤਾ ਸਮਾਂ ਨਹੀਂ ਜਿਉਂਦਾ ਰਹਿ ਸਕਦੇ, ਵਾਸੂ ਭਾਰਦਵਾਜ। ਇੱਕ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀ ਕੇਸਰ ਸਿੰਘ। ਮੈਂ ਬੇਨਤੀ ਕਰਾਂ, ਮੈਨੂੰ ਸਮਾਂ ਦੱਸ ਦਿਓ ਜੀ ਜਰੂਰ ਜਦੋਂ ਸਮਾਪਤੀ ਕਰਨੀ ਹੈ। ਵਾਸੂ ਭਾਰਦਵਾਜ, ਉਹਨਾਂ ਦੇ ਪਤਾ ਲੈਣ ਆਇਆ ਕੇਸਰ ਸਿੰਘ। ਤੇ ਕਹਿਣ ਲੱਗੇ ਵੀ ਪਤਾ ਲੱਗਿਆ, ਪਰਿਵਾਰ ਨੇ ਦੱਸਿਆ ਵੀ ਹੁਣ ਕਹਿੰਦੇ ਬਹੁਤਾ ਸਮਾਂ ਇਹ ਜਿਉਂਦਾ ਰਹਿ ਨਹੀਂ ਸਕਦੇ ਵਾਸੂ ਭਾਰਦਵਾਜ। ਸਾਰੇ ਦਰਵਾਜ਼ੇ ਬੰਦ ਹੋ ਗਏ। ਉਹ ਕਹਿੰਦੇ, ਨਾ, ਇਦਾਂ ਨਾ ਕਹੋ, ਸਾਰੇ ਦਰਵਾਜ਼ੇ ਬੰਦ ਨਹੀਂ ਹੋਏ, ਇੱਕ ਦਰਵਾਜ਼ਾ ਅਜੇ ਖੁੱਲ੍ਹਾ ਹੈ। ਕਹਿੰਦੇ, ਕਿਹੜਾ? ਕਹਿੰਦੇ, ਸ਼੍ਰੀ ਗੁਰੂ ਰਾਮਦਾਸ ਜੀ ਦਾ। ਇਹ ਨੈਟ 'ਚ ਤੁਹਾਨੂੰ ਮਿਲ ਜੇਗੀ ਕਥਾ। ਉਹ ਆਪਣੇ ਮੂੰਹੋਂ ਬੋਲ ਕੇ ਕਹਿੰਦੇ ਨੇ, ਵਿੱਚੋਂ ਸੁਣ ਲਿਓ। ਕਹਿੰਦੇ ਨੇ, ਇੱਕ ਦਰਵਾਜ਼ਾ ਅਜੇ ਖੁੱਲ੍ਹਾ ਹੈ ਗੁਰੂ ਰਾਮਦਾਸ ਜੀ ਦਾ। ਉਹ ਕਹਿੰਦਾ ਮੈਂ ਮੰਨਦਾ ਨਹੀਂ, ਮਰਦਾ ਹੋਇਆ ਵੀ ਕਹਿੰਦਾ ਮੈਂ ਮੰਨਦਾ ਨਹੀਂ। ਪਰ ਜਦੋਂ ਪਰਿਵਾਰ ਨੇ, ਕੇਸਰਾ ਸਿੰਘ ਨੇ ਵਾਰ-ਵਾਰ, ਕੇਸਰ ਸਿੰਘ ਗੁਰੂ ਰਾਮਦਾਸ ਜੀ ਦੀਆਂ ਵਡਿਆਈਆਂ ਰੋਜ਼ ਆਉਂਦਾ ਹੈ, ਰੋਜ਼ ਉਹਨੂੰ ਸੁਣਾਉਂਦਾ ਹੈ। ਆਖਰ ਉਹ ਕਹਿੰਦਾ, ਚਲੋ ਠੀਕ ਹੈ ਫਿਰ, ਜੇ ਤੁਸੀਂ ਕਹਿੰਦੇ ਹੋ ਤੇ ਕੀ ਕਰਨਾ ਬੋਲੋ। ਕਹਿੰਦੇ, ਉੱਥੇ ਚੱਲੀਏ ਤੇ ਅਖੰਡ ਪਾਠ ਸਾਹਿਬ ਕਰਵਾਈਏ। ਸਭ ਨੇ ਜ਼ੋਰ ਪਾਇਆ ਤੇ ਚੱਲ ਪਏ। ਤੁਰ ਕੇ ਨਹੀਂ ਗਏ, ਉਹਨਾਂ ਨੂੰ ਉੱਪਰ ਪਾ ਕੇ ਫਿਰ ਲੈ ਕੇ ਗਏ। ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਵੀ ਕਰਵਾਇਆ। ਤੇ ਵਾਸੂ ਭਾਰਦਵਾਜ ਕਹਿੰਦੇ, मुझे कुछ कुछ हो रहा है, ਕੋਈ ਜਿਵੇਂ ਚੇਂਜ ਆ ਰਹੀ ਹੈ। ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਦੋ ਨਿਸ਼ਾਨ ਸਾਹਿਬ ਦੇ ਸਾਹਮਣੇ, ਉੱਥੇ ਕਮਰਾ ਅੱਜ ਵੀ ਹੈ, ਉੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਇਆ।
ਉਹ ਖੁਦ ਦੱਸਦੇ ਨੇ ਵਾਸੂ ਭਾਰਦਵਾਜ, ਕਹਿੰਦੇ ਜਦੋਂ ਪ੍ਰਕਾਸ਼ ਕਰਵਾਇਆ ਨਾ, ਤੇ ਕਹਿੰਦੇ ਮੈਂ ਬੈਠ ਤੇ ਸਕਦਾ ਨਹੀਂ ਸੀ, ਲੇਟ ਕੇ ਪਾਠ ਸੁਣ ਰਿਹਾ। ਹੋਰ ਸੁਣੋ ਜੀ, ਪੰਜਾਬੀ ਉਹਨੂੰ ਆਉਂਦੀ ਨਹੀਂ, ਗੁਜਰਾਤੀ ਜਾਣਦਾ ਜਾਂ ਉਹ ਇੰਗਲਿਸ਼ ਜਾਣਦਾ ਹੈ, ਪਰ ਫਿਰ ਵੀ ਪਾਠ ਸੁਣ ਰਿਹਾ ਹੈ। ਸਮਝ ਨਹੀਂ ਵੀ ਨਾ ਲੱਗੀ ਪਾਠ ਦੀ, ਤਾਂ ਵੀ ਉਹਦਾ ਵੱਡਾ ਮਹਾਤਮ ਹੈ। ਬਸ ਸੁਰਤ ਜਿਹੜੀ ਆ ਨਾ, ਸ਼ਬਦ ਨੂੰ ਸੁਣ ਲਏ, ਇਹਦੇ ਵਿੱਚ ਹੀ ਬਹੁਤ ਵੱਡਾ ਮਹੱਤਵ ਹੈ, ਜੇ ਨਹੀਂ ਵੀ ਸਮਝ ਲੱਗੀ। ਵਾਸੂ ਭਾਰਦਵਾਜ ਕਹਿੰਦੇ ਪਾਠ ਸੁਣ ਰਿਹਾ, ਲੇਟਿਆ ਹੋਇਆ, ਜਦੋਂ ਸੁਖਮਨੀ ਸਾਹਿਬ ਦੇ ਪਾਠ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਆਈ ਨਾ, ਕਹਿੰਦੇ ਉਸ ਵੇਲੇ ਕਹਿੰਦੇ ਮੇਰੇ ਅੰਦਰ ਥੋੜ੍ਹੀ ਤਾਕਤ ਜਿਹੀ ਪੈਦਾ ਹੋਈ ਤੇ ਲੜਕੀ ਨੂੰ ਕਿਹਾ, "ਮੈਨੂੰ ਉਠਾਓ।" ਉਹ ਕਹਿੰਦੇ, "ਨਹੀਂ, ਉਠਾ ਨਹੀਂ ਸਕਦੇ, ਹੱਡੀਆਂ ਦਾ ਕੈਂਸਰ, ਟੁੱਟ ਜਾਣਗੀਆਂ ਹੱਡੀਆਂ।" ਕਹਿਣ ਲੱਗੇ, "ਨਹੀਂ, ਮੈਨੂੰ ਉਠਾਓ।" ਜਦੋਂ ਵਾਰ-ਵਾਰ ਕਿਹਾ, ਫਿਰ ਉਠਾਇਆ। ਕਹਿੰਦੇ ਮੈਂ ਤੇ ਮੇਰੀ ਪਤਨੀ ਦੋਨੋਂ ਬੈਠੇ ਆਂ ਤੇ ਮੇਰੀ ਧੀ ਨੇ ਵੇਖਿਆ ਵੀ ਪਤਾ ਨਹੀਂ ਅੱਜ ਮਾਂ ਤੇ ਮੇਰਾ ਪਿਤਾ ਇਕੱਠੇ ਬੈਠੇ ਨੇ, ਪਤਾ ਨਹੀਂ ਫਿਰ ਦੁਬਾਰਾ ਹੋਣਾ ਕਿ ਨਹੀਂ। ਉਹ ਫੋਟੋਆਂ ਖਿੱਚਣ ਲੱਗ ਪਈ। ਵਾਸੂ ਜੀ ਖੁਦ ਕਹਿੰਦੇ ਨੇ, ਸੁਣ ਲਿਓ ਤੁਸੀਂ ਨੈਟ 'ਤੇ, ਜਿਨ੍ਹਾਂ ਨੂੰ ਵਿਸ਼ਵਾਸ ਨਹੀਂ। ਸੁਣਨਾ ਹੀ ਚਾਹੀਦਾ, ਵਿਸ਼ਵਾਸ ਨਹੀਂ ਸੁਣਨਾ, ਹਰ ਇੱਕ ਸੁਣਿਓ। ਕਹਿੰਦੇ ਨੇ ਉੱਥੇ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇੱਕ ਲਾਈਟ ਨਿਕਲੀ, ਦੁਧੀਆ ਰੰਗ ਦੀ ਚਿੱਟੀ ਲਾਈਟ। ਕਹਿੰਦੇ 6 ਮਿੰਟ ਤੱਕ ਲਾਈਟ ਜਗਦੀ ਰਹੀ। ਫਿਰ ਉਹ ਆਖਰ ਮੈਂ ਗੱਲ ਮੁਕਾਵਾਂ, ਉਹ ਕਹਿੰਦੇ ਲਾਈਟ ਮੇਰੇ ਅੰਦਰ ਪ੍ਰਵੇਸ਼ ਕਰ ਗਈ। ਨੱਕ ਚੋਂ ਲਗਾਤਾਰ ਪਾਣੀ ਵਗਦਾ ਸੀ, ਇੱਕਦਮ ਉਹ ਖਤਮ ਹੋ ਗਿਆ, ਇੱਕਦਮ ਪਟਾਕਾ ਪਿਆ, ਕੰਨਾਂ 'ਚ ਸੁਣਨਾ ਸ਼ੁਰੂ ਹੋ ਗਿਆ। ਸਾਰਾ ਸਰੀਰ ਮੇਰਾ ਇੱਕ ਕਰਾਮਾਤ ਨਾਲ ਜਿਵੇਂ ਹੁੰਦਾ, ਏਦਾਂ ਠੀਕ ਹੋ ਗਿਆ। ਵਾਸੂ ਭਾਰਦਵਾਜ ਖੁਦ ਬੋਲ ਕੇ ਕਥਾ ਆਪਣੀ ਦੱਸਦੇ ਨੇ, ਸੁਣ ਲਿਓ ਨੈਟ ਵਿੱਚੋਂ। ਇਹ ਕਿਹਦੀ ਕਿਰਪਾ ਹੈ? ਸ੍ਰੀ ਗੁਰੂ ਰਾਮਦਾਸ ਦੀ ਮੈਂ ਗੱਲ ਕਰ ਰਿਹਾ ਸੀ।